ਪਹਿਲਾਂ ਤਾਂ ਮਾਈਂਡ ਵਾਸ਼ ਕਰਨਾ ਪੈਣਾ ਬੱਚਿਆਂ ਦਾ। 12ਵੀਂ ਤੋਂ ਬਾਅਦ ਕਹਿੰਦੇ ਜੀ ਬਾਹਰ ਜਾਣਾ, ਠੀਕ ਹੈ, ਹਰੇਕ ਬੱਚੇ ਦੇ ਦਿਮਾਗ 'ਚ ਭਰਿਆ ਹੋਇਆ ਬਾਹਰ ਜਾਣਾ, ਬਾਹਰ ਜਾਣਾ।
ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਜਾਂ ਹੋਰਨਾਂ ਸੂਬਿਆਂ 'ਚ ਜਾ ਕੇ ਨੌਕਰੀਆਂ ਲੱਭਣ ਦੀ ਲੋੜ ਨਹੀਂ। ਲੱਗਦਾ ਵੀ ਪੰਜਾਬ ਦੇ ਵਿੱਚ ਨਵੇਂ ਸਟਾਰਟਅਪ ਆ ਰਹੇ ਨੇ।
ਬਾਹਰ ਜਾਂਦੇ ਕਿਉਂ ਆ ਬੱਚੇ? ਕਿਉਂਕਿ ਸਾਡੇ ਕੋਲ ਇੱਥੇ ਬੱਚਿਆਂ ਨੂੰ ਦੇਣ ਨੂੰ ਨੌਕਰੀ ਹੈ ਨਹੀਂ ਗੀ। ਜੇ ਬੱਚਿਆਂ ਨੂੰ ਇੱਥੇ ਪ੍ਰੋਪਰ ਨੌਕਰੀ ਮਿਲ ਜਾਵੇ ਤਾਂ ਉਹਨਾਂ ਨੂੰ ਲੋੜ ਨਹੀਂ ਹੈ ਬਾਹਰ ਜਾਣ ਦੀ। ਉਹ ਬੱਚੇ ਆਪਣੇ ਮਾਪੇ 'ਚ, ਆਪਣੇ ਭਾਈ ਭੈਣ 'ਚ ਰਹਿਣਾ ਚਾਹੁੰਦੇ ਨੇ।
ਲੱਗਦਾ ਵੀ ਜੇ ਬਾਹਰ ਜਾ ਕੇ ਲੱਖ ਕੋਈ ਕਮਾ ਰਿਹਾ, ਇੱਥੇ 50,000 ਚ ਵੀ ਸੈਟੀਸਫਾਈਡ ਹੋਏਗਾ ਨਾ?
ਮੈਂ ਕਹਿੰਦਾ 40,000 'ਚ ਸੈਟੀਸਫਾਈਡ ਹੈ। ਮੈਂ ਕਿਹਾ ਦੇਸ਼, ਮੈਂ ਦੁਨੀਆ ਦਾ ਕੋਈ ਕੋਨਾ ਆਇਆ ਨਹੀਂ ਜਿਹੜਾ ਛੱਡਿਆ। ਬਹੁਤ ਬੁਰਾ ਹਾਲ ਹੈ ਲੋਕਾਂ ਦਾ। ਨੋ RISK ਨੋ ਗਰੋਥ, ਪਹਿਲੀ ਗੱਲ। ਜੇ ਤੁਹਾਡੀ ਗਰੋਥ ਚਾਹੀਦੀ ਆ ਤਾਂ ਤੁਹਾਨੂੰ RISK ਲੈਣਾ ਪਊਗਾ ਬੇਸਿਕਲੀ। ਪਰ ਅਸੀਂ ਵੀ ਤੁਹਾਨੂੰ ਇੱਕ ਪ੍ਰੋਮਿਸ ਕਰਕੇ ਜਾਵਾਂਗੇ, ਕੋਈ ਸਟਾਰਟਅਪ ਕਰਾਂਗੇ ਜਿਹਦੇ 'ਚ ਬੰਦੇ ਸਾਨੂੰ ਘੱਟੋ ਘੱਟ ਵੀ 100 200 ਬੰਦਾ ਤਾਂ ਸਾਨੂੰ ਹੀ ਚਾਹੀਦਾ ਹੋਊ। ਇੰਡੀਆ ਦੀ ਜੀਡੀਪੀ ਅੱਜ ਦੇਖੋ ਕਿ ਕਿੱਥੇ ਹੈ India. We are the fourth largest economy of the world. ਆਉਣ ਵਾਲੇ 2, 4, 5, 10 ਸਾਲਾਂ 'ਚ ਮੇਰੇ ਖਿਆਲ 'ਚ ਅਸੀਂ ਸੈਕੰਡ ਜਾਂ ਥਰਡ ਪੋਜੀਸ਼ਨ 'ਚ ਆ ਜਾਣਗੇ। ਤਾਂ ਬਹੁਤ ਗਰੋਥ ਹੈ, ਬਹੁਤ ਸਕੋਪ ਹੈ। ਸਾਡੇ ਵਰਗੇ ਬੰਦਿਆਂ ਨੂੰ ਸਟਾਰਟਅਪਸ ਦੇਣੇ ਚਾਹੀਦੇ ਆ। ਜਿਹੜੇ ਯੰਗ ਬੱਚੇ ਹੈਗੇ ਆ, ਸੋਚ ਲਓ 20 25 ਸਾਲ ਦੇ, ਉਹਨਾਂ ਨੂੰ ਰਾਈਟ ਡਾਇਰੈਕਸ਼ਨ ਦੇਣਾ ਬਹੁਤ ਜ਼ਰੂਰੀ ਹੈ। ਜਿੱਦਣ ਆਪਾਂ ਰਾਈਟ ਡਾਇਰੈਕਸ਼ਨ ਦੇ ਦੇਵਾਂਗੇ ਤਾਂ ਗਰੋਥ ਹੋ ਜਾਏਗੀ।
ਬਿਲਡੈਕਸ ਪੰਜਾਬ ਔਰ ਵੱਖ-ਵੱਖ ਸ਼ਖਸੀਅਤਾਂ ਪਹੁੰਚ ਰਹੀਆਂ ਨੇ ਗੱਲਬਾਤ ਦੇ ਲਈ। ਸਰ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਔਰ ਕਿਹੜੀ ਕੰਪਨੀ?
ਸਤਿ ਸ਼੍ਰੀ ਅਕਾਲ, ਸੁਖਜਿੰਦਰ ਸਿੰਘ ਬਾਈਆ ਫਰੋਮ ਰਾਇਲ ਰੈਸੀਡੈਂਸੀ ਜਲੰਧਰ।
ਸਰ, ਕਿਸ ਤਰ੍ਹਾਂ ਵੇਖਦੇ ਹੋ ਪਹਿਲਾਂ ਤਾਂ ਅੱਜ ਦੇ ਪ੍ਰੋਗਰਾਮ ਨੂੰ? ਔਰ ਪੰਜਾਬ ਦੇ ਵਿੱਚ ਇਹੋ ਜਿਹੀਆਂ ਓਪਰਚੁਨਿਟੀਜ਼ ਦੀ ਬਹੁਤ ਕਮੀ ਹੈ ਵੀ ਹਰੇਕ ਬੰਦਾ ਨੌਕਰੀ ਤੋਂ ਇਲਾਵਾ ਘੱਟ ਹੈ ਜਿਹੜਾ ਬਿਜ਼ਨਸ ਦੇ ਵੱਲ ਆਉਂਦਾ ਔਰ RISK ਘੱਟ ਲੈਂਦਾ ਹੈ। ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਨੋ RISK ਨੋ ਗਰੋਥ, ਪਹਿਲੀ ਗੱਲ। ਜੇ ਤੁਹਾਡੀ ਗਰੋਥ ਚਾਹੀਦੀ ਆ ਤਾਂ ਤੁਹਾਨੂੰ RISK ਲੈਣਾ ਪਊਗਾ ਬੇਸਿਕਲੀ। ਹੁਣ ਸਿਮਰਨਜੋਤ ਮੱਕੜ ਭਾਜੀ ਦਾ ਬਹੁਤ ਵੱਡਾ ਇਨੀਸ਼ੀਏਟਿਵ ਹੈ ਜਿਹੜਾ ਉਹਨਾਂ ਨੇ ਕੰਮ ਐਡਾ ਵੱਡਾ ਕੀਤਾ। ਪਹਿਲਾਂ ਸਾਡਾ ਥਿੰਕਿੰਗ ਕੁਝ ਹੋਰ ਸੀ, ਪ੍ਰੋਗਰਾਮ 'ਚ ਆ ਕੇ ਸਾਨੂੰ ਸਮਝ ਆਈ, ਦੇਖ ਕੇ ਪਤਾ ਲੱਗਿਆ ਕਿ it's a very huge task. ਭਾਜੀ ਨੇ ਬੜਾ ਵੱਡਾ ਕੰਮ ਕੀਤਾ ਔਰ ਬਹੁਤ ਯੂਥ ਨੂੰ ਨਵੇਂ ਇਨੀਸ਼ੀਏਟਿਵ, ਨਵੇਂ ਸਟਾਰਟਅਪਸ ਦੇ ਮੌਕੇ ਮਿਲਣਗੇ।
ਔਰ ਲੱਗਦਾ ਵੀ ਇੱਥੇ ਜਿਹੜੇ ਆਏ ਨੇ, ਉਸ ਤੋਂ ਇਲਾਵਾ ਜਿਨ੍ਹਾਂ ਤੱਕ ਇਹ ਗੱਲ ਪਹੁੰਚੇਗੀ, ਚੇਂਜਸ ਹੋਣਗੀਆਂ?
This is just a beginning ਆ, ਤਾਂ ਸਟਾਰਟ ਹੋਇਆ। ਮੇਰੇ ਹਿਸਾਬ ਨਾਲ 100 200 ਬੰਦਾ, 400 ਬੰਦਾ ਕਾਲ ਹੋਇਆ ਸੀ, ਉਹ ਆਏ ਨੇ। ਹਜੇ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਾ। ਜਦੋਂ ਨੈਕਸਟ ਮੀਟਅਪ ਹੋਊਗਾ, ਮੇਰੇ ਹਿਸਾਬ ਨਾਲ ਡਬਲ ਟ੍ਰਿਪਲ ਹੋ ਸਕਦਾ ਕਿ 1000 ਬੰਦਾ, 2000 ਬੰਦਾ।
ਔਰ ਲੱਗਦਾ ਵੀ ਉਸ ਯੂਥ ਨੂੰ ਵੀ ਬੁਲਾਉਣਾ ਚਾਹੀਦਾ, ਆਮ ਲੋਕਾਂ ਨੂੰ ਸੱਦਾ ਦੇਣਾ ਚਾਹੀਦਾ ਵੀ ਜਿਹੜੇ ਕਹਿ ਲਈਏ ਵੀ ਤਿਆਰੀ ਕਰਨਾ ਚਾਹੁੰਦੇ ਨੇ, ਜਿਹੜੇ ਹੁਣ ਮੈਦਾਨ 'ਚ ਆਉਣਾ ਚਾਹੁੰਦੇ ਨੇ।
ਤੁਹਾਨੂੰ ਬੁਲਾਉਣ ਦੀ ਲੋੜ ਨਹੀਂ, ਆਪ ਆ ਜਾਣੇ ਉਹ। ਜਿੱਦਾਂ ਦੇ ਸਟਾਰਟਅਪ ਮਿਲਣੇ ਆ, ਜਿੱਦਾਂ ਦੇ ਸਟਾਰਟਅਪ ਹੋਣੇ ਆ। ਪਰ ਅਸੀਂ ਵੀ ਤੁਹਾਨੂੰ ਇੱਕ ਪ੍ਰੋਮਿਸ ਕਰਕੇ ਜਾਵਾਂਗੇ, ਕੋਈ ਸਟਾਰਟਅਪ ਕਰਾਂਗੇ ਜਿਹਦੇ 'ਚ ਬੰਦੇ ਸਾਨੂੰ ਘੱਟੋ ਘੱਟ ਵੀ 100 200 ਬੰਦਾ ਤਾਂ ਸਾਨੂੰ ਹੀ ਚਾਹੀਦਾ ਹੋਊ।
ਔਰ ਹੁਣ ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਜਾਂ ਹੋਰਨਾਂ ਸੂਬਿਆਂ 'ਚ ਜਾ ਕੇ ਨੌਕਰੀਆਂ ਲੱਭਣ ਦੀ ਲੋੜ ਨਹੀਂ, ਲੱਗਦਾ ਵੀ ਪੰਜਾਬ ਦੇ ਵਿੱਚ ਨਵੇਂ ਸਟਾਰਟਅਪ ਆ ਰਹੇ ਨੇ?
ਦੇਖੋ, ਪਹਿਲੋਂ ਤਾਂ ਮਾਈਂਡ ਵਾਸ਼ ਕਰਨਾ ਪੈਣਾ ਬੱਚਿਆਂ ਦਾ। 12ਵੀਂ ਤੋਂ ਬਾਅਦ ਕਹਿੰਦੇ ਜੀ ਬਾਹਰ ਜਾਣਾ, ਠੀਕ ਹੈ, ਹਰੇਕ ਬੱਚੇ ਦੇ ਦਿਮਾਗ 'ਚ ਭਰਿਆ ਹੋਇਆ ਬਾਹਰ ਜਾਣਾ, ਬਾਹਰ ਜਾਣਾ। ਦੇਖੋ, ਬਾਹਰ ਜਾਣਾ ਇੱਕ ਡਿਫਰੈਂਸ ਚੀਜ਼ ਹੈ। ਬਾਹਰ ਜਾਂਦੇ ਕਿਉਂ ਆ ਬੱਚੇ? ਕਿਉਂਕਿ ਸਾਡੇ ਕੋਲ ਇੱਥੇ ਬੱਚਿਆਂ ਨੂੰ ਦੇਣ ਨੂੰ ਨੌਕਰੀ ਹੈ ਨਹੀਂ ਗੀ। ਜੇ ਬੱਚਿਆਂ ਨੂੰ ਇੱਥੇ ਪ੍ਰੋਪਰ ਨੌਕਰੀ ਮਿਲ ਜਾਵੇ ਤਾਂ ਉਹਨਾਂ ਨੂੰ ਲੋੜ ਨਹੀਂ ਹੈ ਬਾਹਰ ਜਾਣ ਦੀ। ਉਹ ਬੱਚੇ ਆਪਣੇ ਮਾਪੇ 'ਚ, ਆਪਣੇ ਭਾਈ ਭੈਣ 'ਚ ਰਹਿਣਾ ਚਾਹੁੰਦੇ ਨੇ, ਜੋ ਕਿ ਨਹੀਂ ਹੋ ਰਿਹਾ।
ਲੱਗਦਾ ਵੀ ਜੇ ਬਾਹਰ ਜਾ ਕੇ ਲੱਖ ਕੋਈ ਕਮਾ ਰਿਹਾ, ਇੱਥੇ 50,000 ਚ ਵੀ ਸੈਟੀਸਫਾਈਡ ਹੋਏਗਾ ਨਾ?
ਮੈਂ ਕਹਿੰਦਾ 40,000 'ਚ ਸੈਟੀਸਫਾਈਡ ਹੈ। ਮੈਂ ਕਿਹਾ ਦੇਸ਼, ਮੈਂ ਦੁਨੀਆ ਦਾ ਕੋਈ ਕੋਨਾ ਆ ਨਹੀਂ ਜਿਹੜਾ ਛੱਡਿਆ। ਬਹੁਤ ਬੁਰਾ ਹਾਲ ਹੈ ਲੋਕਾਂ ਦਾ। ਬਹੁਤ ਬੱਚੇ ਜਿਹੜੇ ਉੱਥੇ ਗਏ, ਠੀਕ ਹੈ, they are doing good, but ਉਹ ਗੁੱਡ ਕੀ, ਉੱਥੇ ਉਹ ਦਾਲ ਰੋਟੀ ਚੱਲ ਰਹੀ ਹੈ, ਬਸ ਓਕੇ ਹੈ। ਜੇ ਉਹਨਾਂ ਬੱਚਿਆਂ ਨੂੰ ਆਪਣੇ ਮਾਪੇ ਦੇ ਰਹਿ ਕੇ, ਮਾਪੇ ਦੇ ਨਾਲ ਰਹਿ ਕੇ ਹੋਰ ਵਧੀਆ ਫੈਸਿਲਿਟੀਆਂ ਮਿਲ ਜਾਂਦਾ, why not India? India the GDP ਅੱਜ ਦੇਖੋ ਕਿ ਕਿੱਥੇ ਹੈ India. We are the fourth largest economy of the world. ਆਉਣ ਵਾਲੇ 2, 4, 5, 10 ਸਾਲਾਂ 'ਚ ਮੇਰੇ ਖਿਆਲ 'ਚ ਅਸੀਂ ਸੈਕੰਡ ਜਾਂ ਥਰਡ ਪੋਜੀਸ਼ਨ 'ਚ ਆ ਜਾਣਗੇ। ਤਾਂ ਬਹੁਤ ਗਰੋਥ ਹੈ, ਬਹੁਤ ਸਕੋਪ ਹੈ। ਸਾਡੇ ਵਰਗੇ ਬੰਦਿਆਂ ਨੂੰ ਸਟਾਰਟਅਪਸ ਦੇਣੇ ਚਾਹੀਦੇ ਆ। ਜਿਹੜੇ ਯੰਗ ਬੱਚੇ ਹੈਗੇ ਆ, ਸੋਚ ਲਓ 20 25 ਸਾਲ ਦੇ, ਉਹਨਾਂ ਨੂੰ ਰਾਈਟ ਡਾਇਰੈਕਸ਼ਨ ਦੇਣਾ ਬਹੁਤ ਜ਼ਰੂਰੀ ਹੈ। ਜਿੱਦਣ ਆਪਾਂ ਰਾਈਟ ਡਾਇਰੈਕਸ਼ਨ ਦੇ ਦੇਵਾਂਗੇ ਤਾਂ ਗਰੋਥ ਹੋ ਜਾਏਗੀ।
ਬਹੁਤ ਬਹੁਤ thanks you sir ਗੱਲਬਾਤ ਕਰਨ ਦੇ ਲਈ। ਔਰ ਬਿਲਕੁਲ ਸਰ ਨੇ ਕਿਹਾ ਵੀ ਜਦੋਂ ਨਵੇਂ ਸਟਾਰਟਅਪ ਆਪਣੇ ਸ਼ਹਿਰਾਂ ਦੇ ਵਿੱਚ ਹੋਣਗੇ ਤਾਂ ਸਾਨੂੰ ਹੋਰਨਾਂ ਸੂਬਿਆਂ ਜਾਂ ਹੋਰਨਾਂ ਦੇਸ਼ਾਂ ਵਿੱਚ ਜਾਣ ਦੀ ਲੋੜ ਨਹੀਂ ਪਏਗੀ।